ਜਿਹੜੀ ਬੈਟਰੀ ਵਾਲੀ ਸਕੂਟੀ ਹੁੰਦੀ ਹੈ ਸੀ, ਉਹਦੀ ਜ਼ਿਆਦਾ ਡਿਮਾਂਡ ਆ ਰਹੀ ਸੀਗੀ। ਇੱਕ ਤਾਂ ਆਪਾਂ ਉਹ ਲੈ ਕੇ ਪਹੁੰਚੇ ਹਾਂ, ਇੱਕ ਆਪਾਂ ਅਲਟੋ ਗੱਡੀ ਲੈ ਕੇ ਪਹੁੰਚੇ ਹਾਂ ਤੇ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਜਿਹੜਾ ਹੈਗਾ ਜੀ ਨੋਟ ਕਰ ਲਓ, ਉੱਤੇ ਪੂਰੀ ਵੀਡੀਓ 'ਚ ਹਮੇਸ਼ਾ ਲਿਖਿਆ ਰਹਿੰਦਾ। ਜੇ ਤੁਸੀਂ ਐਡ ਕਰਵਾਉਣੀ ਹੈ ਕਿਸੇ ਵੀ ਤਰ੍ਹਾਂ ਦੀ, ਤੁਹਾਡੇ ਕੋਲ ਕਿਸੇ ਵੀ ਏਰੀਆ 'ਚ ਗੱਡੀ ਜਾਂ ਮੋਟਰਸਾਈਕਲ ਹੈ, ਕੋਠੀ ਜਾਂ ਘਰ ਹੈ, ਕੋਈ ਬੁਲਟ ਹੈ, ਸਕੂਟੀ ਹੈ, ਕੁਝ ਵੀ ਹੈ, ਚਾਹੇ ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ ਦਸ ਬਾਰਾਂ ਫੋਟੋਆਂ ਭੇਜੋ, ਨੰਬਰ ਤੁਹਾਨੂੰ ਉੱਤੇ ਆਪਣਾ ਮਿਲ ਹੀ ਗਿਆ ਜੀ। ਪੂਰੀ ਵੀਡੀਓ ਦੀ ਗੱਲਬਾਤ ਕਰਦੇ ਹਾਂ ਆਪਾਂ। ਪੰਦਰਾਂ ਮਾਡਲ, ਨਵੰਬਰ ਮਹੀਨਾ, ਬਹੁਤ ਸੋਹਣੀ ਗੱਡੀ ਲੈ ਕੇ ਪਹੁੰਚੇ ਹਾਂ ਸਵਿਫਟ, punjab number ਹੈ, ਟਾਇਰਾਂ 'ਚ ਅਲਾਈ ਨੇ, ਪੂਰੀ ਵਧੀਆ ਗੱਡੀ ਹੈਗੀ, ਰੰਗ ਰੁੰਗ ਪੂਰਾ ਵਧੀਆ ਪਿਆ ਗਾ, ਨਾ ਕੋਈ ਕਮੀ ਪੇਸ਼ੀ, ਨਾ ਕੋਈ ਗੱਡੀ ਕੰਮ ਭਾਲਦੀ ਕਿਸੇ ਪਾਸੋਂ। ਇੱਕ ਨੰਬਰ ਗੱਡੀ ਅਸੀਂ ਸ਼ੌਂਕ ਨਾਲ ਰੱਖੀ ਹੋਈ ਆ ਮਾਲਕ ਨੇ, punjab number ਆ। ਬਾਕੀ ਬੰਪਰ ਬੂੰਪਰ ਚੈੱਕ ਕਰੋ, ਹਰ ਪਾਸਿਓਂ ਹਰ ਤਰ੍ਹਾਂ ਦੀ ਆਪਾਂ ਨੂੰ ਫੁੱਲ ਗਾਰੰਟੀ ਮਿਲੂਗੀ। ਇੱਕ ਰੁਪਿਆ ਗੱਡੀ ਕਿਸੇ ਪਾਸੋਂ ਵੀ ਭਾਲਦੀ ਨਹੀਂ। ਜਾ ਕੇ ਦੇਖੋਗੇ ਤੁਹਾਨੂੰ ਪਸੰਦ ਆਊਗੀ, ਗੱਡੀ ਦਾ ਰੇਟ ਪਸੰਦ ਆਊਗਾ। ਬਾਕੀ ਗੱਡੀ ਅੰਦਰੋਂ ਤੁਸੀਂ ਚੈੱਕ ਕਰੋ, ਇੰਟੀਰੀਅਰ ਬਹੁਤ ਸਹੀ ਆਪਾਂ ਨੂੰ ਬਹੁਤ ਸੋਹਣਾ ਦੇਖਣ ਨੂੰ ਮਿਲੂਗਾ। ਇੱਕ ਨੰਬਰ ਗੱਡੀ ਅਸੀਂ ਮਾਲਕ ਨੇ ਸ਼ੌਂਕ ਨਾਲ ਚਲਾਈ ਹੋਈ ਹੈ, ਸ਼ੌਂਕ ਨਾਲ ਰੱਖੀ ਹੋਈ ਹੈ, ਪੰਦਰਾਂ ਮਾਡਲ ਆ। ਬਾਕੀ ਆਪਾਂ ਤੁਹਾਨੂੰ ਸਾਰਾ ਕੁਝ ਦੱਸ ਰਹੇ ਹਾਂ ਜੀ। ਜਿਹੜੀ ਇਹ ਗੱਡੀ ਅਸੀਂ ਕੁੱਲ ਬਿਆਸੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ ਜੀ ਤੇ ਸਾਰਾ ਕੁਝ ਵਧੀਆ ਗਾ ਤੇ ਕਮੀ ਪੇਸ਼ੀ ਕੋਈ ਨਹੀਂ, ਰੰਗ ਰੁੰਗ ਸਾਰਾ ਕੁਝ ਤੁਸੀਂ ਚੈੱਕ ਕਰ ਹੀ ਲਿਆ ਜੀ। ਤੇ ਮਾਲਕ ਦਾ ਜਿਹੜਾ ਮੋਬਾਈਲ ਨੰਬਰ ਹੈ ਸਕਰੀਨ ਤੇ ਆਪਾਂ ਦੇ ਵੀ ਰੱਖਿਆ, ਤੁਸੀਂ ਗੱਲ ਕਰ ਸਕਦੇ ਹੋ ਬਾਹਠ ਅੱਠ ਸੌ ਤੀਹ ਛਿਹੱਤਰ ਜ਼ੀਰੋ ਜ਼ੀਰੋ ਅੱਠ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ, ਕੁਝ ਵੀ ਤੁਸੀਂ ਪੁੱਛਣਾ ਚਾਹੁੰਦੇ ਹੋ, ਕਰੋ ਮਾਲਕ ਨਾਲ ਡਾਇਰੈਕਟ ਗੱਲ ਸਿੱਧੀ ਆਪ ਹੀ ਜੀ। ਇੱਕ ਆਪਾਂ ਡਿਜ਼ਾਇਰ ਗੱਡੀ ਲੈ ਕੇ ਪਹੁੰਚੇ ਹਾਂ ਜੀ, ਗਿਆਰਾਂ ਮਾਡਲ ਆ। ਗੱਡੀ ਦਾ ਰੰਗ ਚੈੱਕ ਕਰੋ, ਗੱਡੀ punjab number ਹੈ, ਟਾਇਰ ਦੇਖੋ ਜੀ ਤੇ ਗਿਆਰਾਂ ਮਾਡਲ ਹੈ, ਫਾਸਟ ਓਨਰ ਗੱਡੀ ਹੈ ਜੀ, ਨਵੇਂ ਟਾਇਰ ਨੇ, ਸਰਵਿਸ ਹੋਈ ਹੈ ਜੀ, ਸਕਰੀਨ ਵਗੈਰਾ ਅੰਦਰ ਲੱਗੀ ਹੋਈ ਹੈ, ਸੀਟ ਕਵਰ, ਮੈਟਿੰਗ ਹਰ ਚੀਜ਼ ਆਪਾਂ ਨੂੰ ਵਧੀਆ ਪ੍ਰੋਪਰ ਮਿਲੂਗੀ। ਜਾ ਕੇ ਕੋਈ ਦੇਖਣ ਦਾ ਹੈਗਾ ਚਾਹਵਾਨ ਤਾਂ ਜਾ ਕੇ ਗੱਡੀ ਨੂੰ ਦੇਖ ਵੀ ਸਕਦੇ ਹੋ ਜੀ, ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ। ਬਾਕੀ ਮੂਹਰਲੇ ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਬੈਕ ਸਾਈਡ ਤੋਂ ਆਪਾਂ ਦੇਖ ਰਿਹਾ ਸੀ ਕੱਲਾ ਰਿੰਬ ਲੱਗਿਆ ਹੋਇਆ, ਉਹ ਤੁਸੀਂ ਮਾਲਕ ਨਾਲ ਗੱਲ ਕਰ ਲਿਓ। ਕਈ ਵਾਰੀ ਸਟਿੱਪਣੀ 'ਚ ਹੁੰਦਾ ਸੀ ਰਿੰਬ ਤੇ ਮੇਨ ਜਿਹੜਾ ਟਾਇਰ ਹੁੰਦਾ ਉਹ ਡਿੱਕੀ 'ਚ ਪਿਆ ਹੁੰਦਾ, ਉਹ ਕਿਵੇਂ ਕੁਛ ਹੈ ਤੁਸੀਂ ਮਾਲਕ ਨਾਲ ਆਪੇ ਗੱਲ ਕਰ ਲਿਓ, ਇਸ ਬਾਰੇ ਮਾਲਕ ਨੇ ਕੁਛ ਦੱਸਿਆ ਨਹੀਂ ਹੈਗਾ। ਬਾਕੀ ਕਹਿੰਦੇ ਆ ਮਾਲਕ ਸਾਰਾ ਕੁਛ ਵਧੀਆ। ਬਟਾਲਾ ਮਾਲਕ ਦਾ ਏਰੀਆ, ਦੋ ਲੱਖ ਪੈਂਤੀ ਹਜ਼ਾਰ ਰੁਪਏ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਅਸੀਂ। ਤੁਸੀਂ ਜਾਓਗੇ ਗੱਡੀ ਤੁਹਾਨੂੰ ਪਸੰਦ ਆਊਗੀ। ਮਾਲਕ ਦਾ ਮੋਬਾਈਲ ਨੰਬਰ ਦੇ ਛੱਡਿਆ ਆਪਾਂ ਸਕਰੀਨ ਤੇ ਵੱਡੇ ਵੱਡੇ ਅੱਖਰਾਂ 'ਚ ਥੱਲੇ, ਤੁਸੀਂ ਕਰੋ ਮਾਲਕ ਨਾਲ ਗੱਲਬਾਤ ਆਪ ਹੀ ਜੀ। ਤੇ ਕਿਵੇਂ ਦੀ ਲੱਗ ਰਹੀ ਹੈ ਵੀਡੀਓ, ਚੱਲਦੀ ਚੱਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਦੱਸ ਦਿਓ ਜੀ। ਤੇ ਕਿਸੇ ਨੇ ਐਡ ਕਰਵਾਉਣੀ ਹੈ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਹੈ ਤੁਹਾਡੇ ਕੋਲ, ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਤੁਹਾਡੀ ਲਾ ਦਾਂਗੇ ਜੀ। ਗੱਲ ਕਰਦੇ ਹਾਂ ਜੀ ਆਪਾਂ ਹੁਣ ਰਿਟਜ਼ ਗੱਡੀ ਦੀ, V X I petrol plus C N G company fitted, ਗੱਡੀ ਪੂਰੀ ਸੋਹਣੀ ਹੈ ਜੀ, ਦਸ ਮਾਡਲ ਹੈ। ਤੇ ਓਨਰ ਦੀ ਗੱਲ ਕਰੀਏ ਤਾਂ ਤੀਜੇ ਨਾਮ ਗੱਡੀ ਹੈ ਇਹ। ਮਾਲਕ ਕਹਿੰਦੇ ਆ ਵੀ ਪੈਟਰੋਲ ਤੇ ਗੱਡੀ ਵੀਹ ਦੀ ਐਵਰੇਜ ਦੇ ਦਿੰਦੀ ਹੈ ਤੇ ਸੀ ਐਨ ਜੀ ਤੇ ਮਾਲਕ ਕਹਿੰਦੇ ਆ ਵੀ ਉਨੱਤੀ ਦੀ ਐਵਰੇਜ ਦੇ ਦਿੰਦੀ ਹੈ ਜੀ।
ਤੇ ਵਧੀਆ ਗੱਡੀ ਹੈ ਜੀ ਇਹ, ਮਾਲਕ ਨੇ ਵਧੀਆ ਰੱਖੀ ਹੋਈ ਹੈ, ਪਾਸਿੰਗ ਪੂਸਿੰਗ ਪਈ ਹੈ ਹਲੇ ਤੱਕ। ਤੇ ਇੰਸ਼ੋਰੈਂਸ ਦੀ ਗੱਲ ਕਰੀਏ ਤਾਂ ਇੰਸ਼ੋਰੈਂਸ ਬਿਲਕੁਲ ਨਵਾਂ ਆਪਾਂ ਨੂੰ ਮਿਲੂਗਾ, ਪ੍ਰਦੂਸ਼ਣ ਕੱਟਿਆ ਹੋਇਆ, ਏਸੀ ਹੀਟਰ ਪੂਰਾ ਵਧੀਆ ਜੀ ਤੇ ਨਵੀਂ ਕੰਡੀਸ਼ਨ ਹੈ ਜੀ। ਤੇ ਮਾਲਕ ਕਹਿੰਦੇ ਨੇ ਇਕੱਲੇ ਬੰਪਰ ਪੇਂਟ ਹੋਏ ਨੇ, ਬਾਕੀ ਕੋਈ ਗੱਡੀ ਨਾ ਤਾਂ ਟੱਚਿੰਗ ਨਾ ਕੋਈ ਰੰਗ, ਕੁਝ ਨਹੀਂ ਹੋਇਆ। ਤੇ ਜਾ ਕੇ ਕੋਈ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਗੱਡੀ ਚਲਾ ਕੇ ਦੇਖਣੀ ਹੈ ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖਣੀ ਹੈ ਸਟਾਰਟ ਕਰਕੇ ਦੇਖ ਲਿਓ। ਮਾਲਕ ਦਾ ਮੋਬਾਈਲ ਨੰਬਰ ਤੁਹਾਨੂੰ ਮੈਂ ਦੇ ਹੀ ਦਿੱਤਾ ਜੀ, ਕਰੋ ਗੱਲਬਾਤ ਆਪ ਹੀ ਤੁਸੀਂ ਜੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਗੱਲ ਕਰਨੀ ਹੈਗੀ। ਬਾਹਠ ਅੱਠ ਸੌ ਅਠੱਤੀ ਅਠਵੰਜਾ ਛੇ ਸੌ ਤਿਰਾਸੀ ਇਹ ਮਾਲਕ ਦਾ ਨੰਬਰ ਹੈਗਾ। ਗੱਲ ਕਰਾਂਗੇ ਜੀ ਆਪਾਂ, ਇੱਕ ਆਪਣੇ ਕੋਲੇ ਆਈ ਟੈਨ ਗੱਡੀ ਪਹੁੰਚੀ ਆ, ਟੌਪ ਮਾਡਲ ਹੈ ਜੀ ਇਹ। ਗੱਡੀ ਚੈੱਕ ਕਰੋ, ਗੱਡੀ ਦਾ ਮਾਡਲ ਆਪਾਂ ਨੂੰ ਮਿਲੂਗਾ ਦੋ ਹਜ਼ਾਰ ਸੋਲਾਂ ਜੀ, ਸਪੋਰਟਸ ਮਾਡਲ ਹੈ, ਸਾਰਾ ਕੁਝ ਆਪਾਂ ਨੂੰ ਵਧੀਆ ਸੀ। I ten grand top model, ਸੋਲਾਂ ਮਾਡਲ ਹੈ, ਸਪੋਰਟਸ ਤੇ ਲੁਧਿਆਣੇ ਖੜੀ ਹੈ ਜੀ। ਸਾਢੇ ਕੁ ਤਿੰਨ ਲੱਖ ਰੁਪਈਆ ਮਾਲਕ ਵੱਲੋਂ ਡਿਮਾਂਡ ਹੈ, ਸੋਲਾਂ ਮਾਡਲ ਹੈ, ਕੰਡੀਸ਼ਨ ਵਧੀਆ, ਇੰਜਣ ਗੇਅਰ ਪੂਰਾ ਵਧੀਆ, ਫਾਸਟ ਓਨਰ ਹੈ ਜੀ, ਡੀਜ਼ਲ ਤੇ ਹੈ ਗੱਡੀ ਇਹ। ਤੇ ਗੱਡੀ ਕੁੱਲ ਚੱਲੀ ਦੀ ਆਪਾਂ ਗੱਲ ਕਰੀਏ ਤਾਂ ਬਹੱਤਰ ਹਜ਼ਾਰ ਕੁੱਲ ਚੱਲੀ ਹੋਈ ਹੈ ਤੇ ਫੁੱਲ ਗਰੰਟਡ ਹੈ ਜੀ, ਹਰ ਚੀਜ਼ ਦੀ ਆਪਾਂ ਨੂੰ ਗਰੰਟੀ ਵਧੀਆ ਮਿਲੂਗੀ। ਬਾਕੀ ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਗੱਡੀ ਨੂੰ ਤਾਂ ਜਾ ਕੇ ਦੇਖ ਵੀ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਹੈ ਗੱਡੀ ਚਲਾ ਕੇ ਦੇਖ ਸਕਦੇ ਹੋ, ਕਿਸੇ ਨੇ ਸਟਾਰਟ ਕਰਕੇ ਦੇਖਣੀ ਸਟਾਰਟ ਕਰਕੇ ਦੇਖ ਲਿਓ। ਬਾਕੀ ਸਾਰਾ ਕੁਝ ਮਾਲਕ ਤੁਹਾਨੂੰ ਦੱਸ ਹੀ ਦੇਣਗੇ ਜੀ ਜਦੋਂ ਤੁਸੀਂ ਫੋਨ ਕਰੋਗੇ। ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਕਰੋ ਮਾਲਕ ਦੇ ਨਾਲ ਗੱਲ, ਜਾ ਕੇ ਦੇਖ ਕੇ ਗੱਡੀ ਨੂੰ ਖਰੀਦ ਕੇ ਲਿਆ ਸਕਦੇ ਹੋ। ਮਾਲਕ ਦਾ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਜੀ, ਚੁਰਾਨਵੇਂ ਇੱਕ ਸੌ ਚੁਹੱਤਰ ਤਿਰਾਸੀ ਚਾਰ ਸੌ ਪਚਵੰਜਾ ਇਹ ਮਾਲਕ ਦਾ ਨੰਬਰ ਹੈ, ਕਰੋ ਗੱਲਬਾਤ ਹੁਣ। ਤੇ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ ਤੁਹਾਨੂੰ, ਜਰੂਰ ਮੈਨੂੰ ਚੱਲਦੀ ਚੱਲਦੀ ਵੀਡੀਓ 'ਚ ਕਮੈਂਟ ਕਰਕੇ ਦੱਸੋ ਜੀ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ, ਵਧੀਆ ਲੱਗ ਰਹੀ ਹੈ, ਇਸੇ ਤਰ੍ਹਾਂ ਦੀ ਵੀਡੀਓ ਤੁਸੀਂ ਹਰ ਰੋਜ਼ ਜੇ ਦੇਖਣਾ ਚਾਹੁੰਦੇ ਹੋ ਜੀ ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਹੈ, ਲਾਈਕ ਕਰ ਦਿਓ, ਥੱਲੇ ਇੱਕ ਲਾਈਕ ਦਾ ਬਟਨ ਹੈ ਉਹਨੂੰ ਵੀ ਜ਼ਰੂਰ ਦੱਬ ਦਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਘਰ, ਕੋਠੀ, ਮਕਾਨ, ਕੋਈ ਗੱਡੀ, ਮੋਟਰਸਾਈਕਲ ਕੁਝ ਵੀ ਹੈ, ਆਪਣੇ ਕੋਲੇ ਭੇਜੋ। ਵੀਡੀਓ ਜਾਣਕਾਰੀ, ਫੋਟੋਆਂ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਛੇਤੀ ਤੋਂ ਛੇਤੀ ਐਡ ਤੁਹਾਡੀ ਲਾ ਦੇਵਾਂਗੇ ਜੀ। ਤੇ ਕਿਵੇਂ ਦੀ ਲੱਗ ਰਹੀ ਹੈ ਵੀਡੀਓ ਜਰੂਰ ਮੈਨੂੰ ਕਮੈਂਟ ਕਰਕੇ ਦੱਸ ਦਿਓ ਜੀ। ਅਗਲੀ ਵੀਡੀਓ ਵਾਸਤੇ ਵੀ ਕਮੈਂਟ ਲਾਜ਼ਮੀ ਕਰ ਦਿਓ, ਅਗਲੀ ਵੀਡੀਓ 'ਚ ਕਿਹੜੇ ਏਰੀਆ 'ਚੋਂ ਕੀ ਤੁਹਾਨੂੰ ਚਾਹੀਦਾ, ਕਿਹੜੇ ਏਰੀਆ 'ਚੋਂ, ਠੀਕ ਹੈ ਜੀ। ਗੱਲ ਕਰਾਂਗੇ ਆਪਾਂ ਸਕੂਟੀ ਦੀ, ਜਿਹੜੀ ਬੈਟਰੀ ਵਾਲੀ ਸਕੂਟੀ ਹੁੰਦੀ ਹੈ ਜੀ, ਉਹ ਆਪਾਂ ਲੈ ਕੇ ਪਹੁੰਚੇ ਹਾਂ।
ਤੇ ਹੁਣੇ ਥੋੜੇ ਟਾਈਮ ਪਹਿਲਾਂ ਮਾਲਕ ਨੇ ਲਈ ਸੀਗੀ। ਮਾਲਕ ਕਹਿੰਦੇ ਆ ਵੀ ਜਦੋਂ ਦੀਵਾਲੀ ਸੀਗੀ, ਦੀਵਾਲੀ ਤੇ ਇਹਨਾਂ ਨੇ ਕਢਵਾਈ ਸੀਗੀ, ਬਿਲਕੁਲ ਨਵੀਂ ਲੈਤੀ ਸੀਗੀ ਤੇ ਪੂਰੀ ਵਧੀਆ ਸਕੂਟੀ ਹੈ ਜੀ ਇਹ। ਮਾਲਕ ਕਹਿੰਦੇ ਆ ਵੀ ਸਾਰੀ ਅਸੈਸਰੀ ਨਾਲ ਹੈ, ਜਿਵੇਂ ਕਿ ਬਿੱਲ, ਚਾਰਜਰ, ਹੈਲਮਟ, ਜਿਹੜਾ ਕੁਛ ਆਇਆ ਸੀਗਾ। ਤੇ ਮਾਲਕ ਕਹਿੰਦੇ ਆ ਵੀ ਨਵੀਂ ਜਦੋਂ ਲੈਤੀ ਸੀਗੀ ਉਦੋਂ ਸੱਠ ਹਜ਼ਾਰ ਰੁਪਏ ਦੀ ਅਸੀਂ ਲੈਤੀ ਸੀਗੀ ਤੇ ਸੱਠ ਹਜ਼ਾਰ ਦਾ ਬਿੱਲ ਤੁਹਾਨੂੰ ਮਿਲ ਜੂਗਾ। ਤੇ ਮਾਲਕ ਕਹਿੰਦੇ ਨੇ ਵੀ ਜਿਹੜੀ ਹੁਣ ਅਸੀਂ ਸੇਲ ਕਰਨੀ ਹੈ, ਸੇਲਿੰਗ ਰੇਟ ਹੈ ਇਹਦਾ ਅੜਤਾਲੀ ਹਜ਼ਾਰ ਰੁਪਈਆ। ਕੰਡੀਸ਼ਨ ਪੂਰੀ ਵਧੀਆ ਜੀ, ਕਮੀ ਪੇਸ਼ੀ ਕੋਈ ਨਹੀਂ। ਤੇ ਬਾਕੀ ਫੋਟੋਆਂ 'ਚ ਸਾਰਾ ਕੁਝ ਤੁਸੀਂ ਦੇਖ ਰਹੇ ਹੋ। ਤੇ ਮਾਲਕ ਕਹਿੰਦੇ ਆ ਵੀ ਦੋ ਸਾਲ ਦੀ ਗਾਰੰਟੀ ਵਾਲੀ ਹੈ ਜੀ ਇਹ, ਤੇ ਸਪੀਡ ਇਹਦੀ ਪੰਜਾਹ ਪਹੁੰਚ ਜਾਂਦੀ ਹੈ ਜੀ। ਬਾਕੀ ਕੋਈ ਖਰੀਦਣ ਦਾ ਹੈਗਾ ਚਾਹਵਾਨ ਤਾਂ ਮਾਲਕ ਨਾਲ ਗੱਲ ਕਰ ਲਿਓ, ਨੰਬਰ ਤੁਹਾਨੂੰ ਮੈਂ ਸਕਰੀਨ ਤੇ ਦੇ ਹੀ ਦਿੱਤਾ ਸੀ। ਗੁਰੂ ਹਰ ਸਹਾਈ ਮਾਲਕ ਦਾ ਏਰੀਆ, ਫਿਰੋਜ਼ਪੁਰ ਦੇ ਲਾਗੇ ਪੈ ਜਾਂਦਾ। ਘਰੇ ਖੜੀ ਆ ਸਕੂਟੀ, ਮਾਲਕ ਦਾ ਨੰਬਰ ਤੁਹਾਨੂੰ ਦੇ ਹੀ ਦਿੱਤਾ ਸੀ, ਕਰੋ ਗੱਲਬਾਤ ਜਿਹੜੀ ਵੀ ਕਰਨੀ ਆ ਤੁਸੀਂ ਆਪ ਹੀ। ਖਰੀਦਣ ਦਾ ਹੈਗਾ ਚਾਹਵਾਨ ਤਾਂ ਜਾਓ ਛੇਤੀ। ਗੱਲ ਕਰਾਂਗੇ ਜੀ ਆਪਾਂ ਅਲਟੋ ਗੱਡੀ ਦੀ। ਅਲਟੋ ਗੱਡੀ ਆਪਾਂ ਪੰਜ ਮਾਡਲ ਲੈ ਕੇ ਪਹੁੰਚੇ ਹਾਂ ਜੀ। ਮਾਡਲ ਪੰਜ ਜ਼ਰੂਰ ਹੈ, ਪਰ ਪਾਸਿੰਗ ਆਪਾਂ ਨੂੰ ਦੋ ਹਜ਼ਾਰ ਉਨੱਤੀ ਤੱਕ ਰੀਨਿਊ ਮਿਲੂਗੀ। ਬੀਮਾ ਇੱਕ ਸਾਲ ਦਾ, ਟਾਇਰ ਆਪਾਂ ਨੂੰ ਸੱਤਰ ਤੋਂ ਪਚੱਤਰ ਪੈਸੇ, ਕੰਡੀਸ਼ਨ ਓਕੇ, punjab number, ਹਰ ਚੀਜ਼ ਵਧੀਆ ਸੀ। ਤੇ ਰੇਟ ਦੀ ਆਪਾਂ ਗੱਲ ਕਰੀਏ, ਕੁੱਲ ਸਤਾਹਠ ਹਜ਼ਾਰ ਰੁਪਏ ਮਾਲਕ ਨੇ ਡਿਮਾਂਡ ਕੀਤੀ ਹੈ, ਘਾਟਾ ਵਾਧਾ ਹੋ ਜਾਊਗਾ ਸਤਾਹਠ ਹਜ਼ਾਰ ਦੇ ਵਿੱਚੋਂ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ ਸੀ, ਕਰੋ ਗੱਲਬਾਤ ਆਪ ਹੀ ਜਿਹੜੀ ਵੀ ਕਰਨੀ ਹੋਈ। ਵਧੀਆ ਅਲਟੋ ਗੱਡੀ ਹੈ ਜੀ। ਬਾਕੀ ਜਿੰਨੀਆਂ ਗੱਡੀਆਂ ਆਪਾਂ ਤੁਹਾਨੂੰ ਦਿਖਾਈਆਂ, ਪੂਰੀਆਂ ਵਧੀਆ ਗੱਡੀਆਂ ਆਪਾਂ ਤੁਹਾਨੂੰ ਦਿਖਾਈਆਂ। ਤੇ ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ, ਛੇਤੀ ਜਾਓ ਮਾਲਕ ਦੇ ਘਰੇ, ਦੇਖੋ, ਸਟਾਰਟ ਕਰਕੇ ਦੇਖੋ, ਤੋਰ ਕੇ ਦੇਖੋ, ਪੂਰੀ ਤਸੱਲੀ ਜਦੋਂ ਹੋਊਗੀ ਉਹ ਤੋਂ ਬਾਅਦ ਖਰੀਦ ਕੇ ਲਿਆ ਸਕਦੇ ਹੋ ਜੀ। ਤੇ ਕਿਵੇਂ ਦੀ ਲੱਗੀ ਵੀਡੀਓ ਆਪਣੀ ਜਰੂਰ ਦੱਸੋ। ਜਿੰਨੀਆਂ ਮਸ਼ੀਨਰੀਆਂ ਤੁਸੀਂ ਦੇਖੀਆਂ, ਚਾਹੇ ਸਕੂਟੀ, ਗੱਡੀਆਂ ਤੇ ਅਲਟੋ ਗੱਡੀ, ਕਿਵੇਂ ਦੀ ਲੱਗੀ ਜਰੂਰ ਦੱਸੋ ਕਮੈਂਟ ਕਰਕੇ। ਵਧੀਆ ਲੱਗੀ ਹੈ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਥੱਲੇ ਜਿਹੜਾ ਚਿੱਟੇ ਜਿਹੇ ਰੰਗ ਦਾ ਬਟਨ ਹੈ ਉਹਨੂੰ ਲਾਜ਼ਮੀ ਦੱਬ ਦਿਓ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਤੇ ਕਿਸੇ ਨੇ ਐਡ ਕਰਵਾਉਣੀ ਹੈ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਹੈ ਚਾਹੇ, ਉੱਤੇ ਆਪਣਾ WhatsApp number ਬਾਰ-ਬਾਰ ਚੱਲਦਾ ਰਹਿੰਦਾ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਬਿਲਕੁਲ ਫ੍ਰੀ ਦੇ ਵਿੱਚ ਛੇਤੀ ਤੋਂ ਛੇਤੀ ਆਪਾਂ ਤੁਹਾਡੀ ਲਾ ਦੇਵਾਂਗੇ ਜੀ।